ਵਗੇ ਦਰਿਆ, ਉਹ ਨੌਜਵਾਨ ਜਾਂਦੇ ਸੁੱਕਦੇ, ਚਿੱਟਾ ਪੀ ਪੀ ਜਾਂਦੇ ਮੁੱਕਦੇ। ਕੋਈ ਕਰਦਾ ਨਾ ਕੰਮ ਕਰਦੇ ਸਿਗਰਟਾਂ ਦੀ ਲੰਬ, ਘਰੇ ਖੜੀ ਹੋਵੇ ਭੁੱਖੀ ਭਾਵੇਂ ਗਾਂ, ਸੁੱਟਦੇ ਨਾ ਪੱਠੇ ਚੁੱਕ ਕੇ। ਛੇਵਾਂ ਨਸ਼ਿਆਂ ਦਾ ਵਗੇ ਦਰਿਆ, ਉਹ ਨੌਜਵਾਨ ਜਾਂਦੇ ਸੁੱਕਦੇ, ਚਿੱਟਾ ਪੀ ਪੀ ਜਾਂਦੇ ਮੁੱਕਦੇ। ਸਾਰੇ ਹੀ ਪੰਜਾਬ ਦੀਆਂ ਸੜਕਾਂ ਤੇ ਗਲੀਆਂ ਤੇ ਪੱਤਾ ਛਾਪ ਫਿਰਦਾ ਏ ਡੁੱਲਿਆ। ਛੋਟੇ ਛੋਟੇ ਮੁੰਡਿਆਂ ਦਾ ਸੋਹਣਾ ਜਿਹਾ ਭਵਿੱਖ ਦੇਖੋ ਨਸ਼ਿਆਂ ਦੇ ਵਿੱਚ ਜਾਂਦਾ ਡੁੱਲਿਆ। ਕੋਈ ਪੱਤਾ ਛਾਪ ਲਾਉਂਦਾ ਤੇ ਕੋਈ ਟੀਕੇ ਸਿਰ ਲਾਉਂਦਾ, ਮੈਂ ਕਿਹਾ ਧੁੱਪ ਦੇਖਦੇ ਨਾ ਛਾਂ, ਡੋਡੇ ਖਾਂਦੇ ਕੋਕ ਵਿੱਚ ਸੁੱਟ ਕੇ। ਛੇਵਾਂ ਨਸ਼ਿਆਂ ਦਾ ਵਗੇ ਦਰਿਆ, ਉਹ ਨੌਜਵਾਨ ਜਾਂਦੇ ਸੁੱਕਦੇ, ਚਿੱਟਾ ਪੀ ਪੀ ਜਾਂਦੇ ਮੁੱਕਦੇ। ਗੋਲੀਆਂ ਨਾਲ ਟੈਟ ਹੋ ਕੇ ਬਣ ਜਾਂਦੇ ਡੌਨ, ਪੈਂਟ ਲੱਕ ਤੇ ਨਾ ਟਿਕਦੀ ਏ ਜੀਨ ਦੀ। ਮੋੜਾਂ ਉੱਤੇ ਖੜ੍ਹਿਆ ਤੇ ਢਾਕਾ ਉੱਤੇ ਰੱਖ, ਭੈੜੀ ਆਦਤ ਪਈ ਐ ਬੀੜੀ ਪੀਣ ਦੀ। ਕਿਤੇ ਲਾਉਂਦੇ ਨਾ ਦਿਹਾੜੀ, ਚੈੱਕ ਹੁੰਦੀ ਨਾ ਬੇਕਾਰੀ, ਕਰੇ ਦਿਨ ਵੜਦੇ ਨਾ ਹੀਰਾ, ਸੌਂਦੇ ਨਾਲੀਆਂ 'ਚ ਸਿਰ ਸੁੱਟ ਕੇ। ਛੇਵਾਂ ਨਸ਼ਿਆਂ ਦਾ ਵਗੇ ਦਰਿਆ, ਉਹ ਨੌਜਵਾਨ ਜਾਂਦੇ ਸੁੱਕਦੇ, ਚਿੱਟਾ ਪੀ ਪੀ ਜਾਂਦੇ ਮੁੱਕਦੇ। ਕਾਂਗਣੇ ਦਾ ਬੱਬੂ ਗੱਲਾਂ ਸੱਚੀਆਂ ਸੁਣਾਉਂਦਾ, ਗੱਲ ਸਾਰੀਆਂ 'ਚ ਝੂਠ ਨਹੀਂ ਉਹ ਇੱਕ ਵੀ। ਚਿੱਟੇ ਦਾ ਨਸ਼ਾ ਯਾਰੋ ਜ਼ਿੰਦਗੀ ਚ ਲਾਇਓ ਵਾਰ ਵਾਰ, ਜ਼ਿੰਦਗਾਨੀ ਨਹੀਂ ਉਹ ਮਿਲਦੀ। ਕਾਂਗਣੇ ਦਾ ਬੱਬੂ ਗੱਲਾਂ ਸੱਚੀਆਂ ਸੁਣਾਉਂਦਾ, ਗੱਲ ਸਾਰੀਆਂ 'ਚ ਝੂਠ ਨਹੀਂ ਉਹ ਇੱਕ ਵੀ। ਚਿੱਟੇ ਦਾ ਨਸ਼ਾ ਯਾਰੋ ਜ਼ਿੰਦਗੀ ਚ ਲਾਇਓ ਵਾਰ ਵਾਰ, ਜ਼ਿੰਦਗਾਨੀ ਨਹੀਂ ਉਹ ਮਿਲਦੀ। ਲਾਓ ਚੰਗਿਆਂ ਨਾਲ ਯਾਰੀ, ਕਰੋ ਸੰਗਤ ਨਾ ਮਾੜੀ, ਚਿੱਟੇ ਵਾਲਿਆਂ ਦਾ ਬੜਾ ਬੁਰਾ ਹਾਲ, ਘਰ ਰੱਖ ਦਿੰਦਾ ਲੁੱਟ ਪੁੱਟ ਕੇ। ਛੇਵਾਂ ਨਸ਼ਿਆਂ ਦਾ ਵਗੇ ਦਰਿਆ, ਉਹ ਨੌਜਵਾਨ ਜਾਂਦੇ ਸੁੱਕਦੇ, ਚਿੱਟਾ ਪੀ ਪੀ ਜਾਂਦੇ ਮੁੱਕਦੇ।